ਕਬੀਰ ਗਰਬ ਨਾ ਕੀਜੀਐ, ਚਾਮ ਲਪੇਟੇ ਹਾਡ। ਹੈਬਰ ਉਪਰ ਛਤਰ ਧਰ, ਤੇ ਫੁਨ ਧਰਨੀ ਗਾਡ। ਇਹ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 37ਵਾਂ ਸ਼ਲੋਕ ਹੈ। ਇਸ ਸ਼ਲੋਕ ਅੰਦਰ ਕਬੀਰ ਸਾਹਿਬ ਕਹਿੰਦੇ ਨੇ ਵੀ ਬੰਦਿਆ, ਤੂੰ ਕਿਸੇ ਵੀ ਵਸਤੂ ਦਾ ਹੰਕਾਰ ਨਾ ਕਰ। ਕਾਹਦਾ ਹੰਕਾਰ ਕਰਦਾ ਹੈ? ਸਰੀਰ ਦਾ ਹੰਕਾਰ ਕਰੇ ਜੇ ਤੂੰ, ਇਹ ਸਰੀਰ ਤੇ ਪਾਤਸ਼ਾਹ ਕਹਿੰਦੇ ਨੇ ਹੱਡੀਆਂ ਚੰਮ ਦੇ ਵਿੱਚ ਲਪੇਟੀਆਂ ਹੋਈਆਂ ਨੇ, ਚਮੜੀ ਵਿੱਚ ਲਪੇਟਿਆ ਹੋਇਆ ਹੱਡੀਆਂ ਦਾ ਇਹ ਪੁਤਲਾ ਹੈ। ਪਾਤਸ਼ਾਹ ਕਹਿੰਦੇ ਨੇ ਤੂੰ ਇਹ ਸਰੀਰ ਦਾ ਮਾਣ ਕਰਦਾ ਹੈ, ਆਪਣੀ ਸੁੰਦਰਤਾ ਦਾ ਮਾਣ ਕਰਦਾ ਹੈ। ਕਿਸ ਗੱਲ ਦਾ ਮਾਣ ਕਰਦਾ ਹੈ? ਪਾਤਸ਼ਾਹ ਕਹਿੰਦੇ ਨੇ ਆਪਣੀ ਅਕਲ ਦਾ ਮਾਣ ਕਰਦਾ। ਸਰੀਰ ਦੇ ਅੰਦਰ ਦਿਮਾਗ ਹੈ, ਦਿਮਾਗ ਬੜਾ ਤੇਜ਼ ਹੈ, ਸਰੀਰ ਸੋਹਣਾ ਬਹੁਤ ਹੈ, ਇਸ ਗੱਲ ਦਾ ਮਾਣ ਕਰਦਾ। ਪਾਤਸ਼ਾਹ ਕਹਿੰਦੇ ਨੇ ਬੰਦਿਆ ਗੱਲ ਸੁਣ, ਕਬੀਰ ਗਰਬ ਨਾ ਕੀਜੀਐ, ਚਾਮ ਲਪੇਟੇ ਹਾਡ। ਹੰਕਾਰ ਨਾ ਕਰ, ਇਹ ਚਮੜੀ ਵਿੱਚ ਲਪੇਟੀਆਂ ਹੋਈਆਂ ਹੱਡੀਆਂ ਨੇ। ਹੈਬਰ ਉੱਪਰ ਛਤਰ ਧਰ, ਤੇ ਫੁਨ ਧਰਨੀ ਗਾਡ। ਜਿਹੜੇ ਲੋਕੀ ਬੜੇ ਮਹਿੰਗੇ ਘੋੜਿਆਂ ਦੀਆਂ ਸਵਾਰੀਆਂ ਕਰਦੇ ਸਨ, ਅਜੋਕੇ ਸਮੇਂ ਵਿੱਚ ਜਿਹੜੇ ਵੱਡੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਦੀਆਂ ਸਵਾਰੀਆਂ ਕਰਨ ਵਾਲੇ ਨੇ, ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਜਦ ਬਹਿੰਦੇ ਸੀ ਨਾ ਤਖਤਾਂ ਤੇ ਉੱਤੇ ਛਤਰ ਝੁੱਲਦੇ ਸੀ, ਜਦੋਂ ਤੁਰਦੇ ਸੀ ਉਹਨਾਂ ਦੇ ਉੱਤੇ ਛਤਰ ਝੁੱਲਦੇ ਸੀ, ਉਹ ਲੋਕ ਮੈਂ ਧਰਤੀ ਦੇ ਵਿੱਚ ਗੱਡੇ ਹੋਏ, ਭਾਵ ਕਿ ਧਰਤੀ ਤੇ ਮਿੱਟੀ ਦਾ ਢੇਰ ਬਣ ਕੇ ਪਏ ਦੇਖੇ ਨੇ। ਉਹ ਕਬਰਾਂ ਵਿੱਚ ਸਮਾ ਗਏ। ਪਾਤਸ਼ਾਹ ਕਹਿੰਦੇ ਨੇ ਫਿਰ ਤੂੰ ਕੀ ਚੀਜ਼ ਹੈ, ਕਿਹੜੀ ਗੱਲ ਦਾ ਮਾਣ ਕਰਦਾ ਇਹ ਸਰੀਰ ਦਾ? ਪਾਤਸ਼ਾਹ ਕਹਿੰਦੇ ਸਰੀਰ ਹੈ ਜਿਹੜਾ ਭਾਈ, ਇਹਦਾ ਕਾਹਦਾ ਮਾਣ ਹੈ? ਤੇ ਮਿੱਟੀ ਦਾ ਪੁਤਲਾ, ਪੰਜ ਤੱਤਾਂ ਦੀ ਬਣੀ ਹੋਈ ਦੇਹੀ ਹੈ, ਇਹਦਾ ਕੀ ਮਾਣ ਕਰੇਗਾ? ਪਾਤਸ਼ਾਹ ਕਹਿੰਦੇ ਸਰੀਰ ਦਾ ਮਾਣ ਛੱਡ ਦੇ, ਉਸ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਕਰਿਆ ਕਰ। ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਨੇਕੀ ਦਾ ਰਾਹ ਚੁਣ ਲੈ, ਗੁਰਸੰਗਤ ਕਰਿਆ ਕਰ, ਇਹ ਤੋਂ ਬਿਨਾਂ ਜੀਵਨ ਸਫਲ ਹੀ ਨਹੀਂ ਹੋਣਾ। ਬਾਕੀ ਤੇ ਪਾਤਸ਼ਾਹ ਕਹਿੰਦੇ ਤੇਰੇ ਭੁਲੇਖੇ ਨੇ, ਤੇਰੇ ਮਨ ਦੀ ਉਲਝਣਬਾਜ਼ੀ ਹੈ ਇਹ। ਤੇ ਜੇ ਸਰੀਰ ਦਾ ਮਾਣ ਕਰਦਾ, ਨਾਲ ਨਹੀਂ ਸਤਿਗੁਰ ਕਹਿੰਦੇ ਨੇ ਜਾਣਾ, ਇਹ ਤੇ ਖਤਮ ਹੋ ਜਾਣਾ, ਮਿੱਟੀ ਦਾ ਢੇਰ ਹੈ। ਇਸ ਕਰਕੇ ਪਰਮਾਤਮਾ ਦੀ ਬੰਦਗੀ ਕਰ, ਅਕਾਲ ਪੁਰਖ ਦਾ ਸਿਮਰਨ ਕਰ।